34ਵੇਂ ਵਿਸ਼ਾਲ ਜਾਗਰਣ ਦੇ ਸਬੰਧ ਵਿੱਚ ਅੱਜ ਅਸੀਂ ਮੁਕੇਰੀਆਂ ਪਹੁੰਚੇ ਹਾਂ ਤੇ ਆਓ ਅਸੀਂ ਤੁਹਾਨੂੰ ਅੱਜ ਮਿਲਾਈਏ ਸ਼ਹਿਰ ਦੀ ਸ਼ਖਸੀਅਤ ਜਾਣੇ ਮਾਨੇ ਸਾਡੇ ਕਮਲ ਖੋਸਲਾ ਜੀ, ਸਮਾਜ ਸੇਵਕ। ਉਹ ਤੁਹਾਨੂੰ ਇਸ ਜਾਗਰਣ ਦੇ ਬਾਰੇ ਪੂਰੀ ਤਰ੍ਹਾਂ ਵਿਸਤਾਰ ਨਾਲ ਚਾਨਣਾ ਪਾਉਣ। ਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ, ਸਾਡੇ ਮੁਕੇਰੀਆਂ ਖੇਤਰ ਨਿਵਾਸੀਆਂ ਨੂੰ ਜੈ ਮਾਤਾ ਦੀ। ਅੱਜ ਸਾਡਾ 34ਵਾਂ ਜਾਗਰਣ ਮਿੰਨੀ ਗੋਲਡਨ ਭਵਾਨੀ ਕਲੱਬ ਦਾ, ਜਿੱਥੇ ਮੇਰੇ ਨਾਲ ਇਸ ਕਲੱਬ ਦੇ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਮਹਿਰਾ ਜੀ, ਵਿਸ਼ਾਲ ਬੱਬੂ ਜੀ ਔਰ ਸਾਡੇ ਬੱਚੇ ਬਿੱਲਾ ਜੀ ਤੇ ਨਾਲ ਦੀ ਨਾਲ ਰਮਨ ਤੰਗਰਾਲੀਆਂ ਜੀ, ਜਿਹੜੇ ਕਿ ਮੁਖੀ ਨੇ Hoshiarpur Focus ਦੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੇ ਇਸ ਆਯੋਜਿਤ ਕੀਤੇ ਜਾਣ ਵਾਲੇ ਲੰਗਰ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ, ਇੱਥੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ। ਸਾਧ ਸੰਗਤ, ਅੱਜ ਜਾਗਰਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਅੱਜ ਵਿਸ਼ਾਲ ਲੰਗਰ ਭੰਡਾਰੇ ਵਿਤਰਿਤ ਕੀਤੇ ਜਾ ਰਹੇ ਆ। ਸੰਗਤ ਆਈ ਜਾ ਰਹੀ ਆ, ਲੰਗਰ ਛਕੀ ਜਾ ਰਹੀ ਆ ਤੇ ਮਾਂ ਦਾ ਗੁਣਗਾਨ ਕਰੀ ਜਾ ਰਹੀ ਹੈ। ਕੱਲ 34ਵਾਂ ਵਿਸ਼ਾਲ ਜਾਗਰਣ ਗੋਲਡਨ ਚੌਂਕ, ਹਾਜੀਪੁਰ ਰੋਡ, ਮੁਕੇਰੀਆਂ 'ਚ ਆਯੋਜਿਤ ਹੋਏਗਾ, ਜਿਹਦੇ ਵਿੱਚ ਵਿਸ਼ਵ ਵਿਖਿਆਤ ਸਿੰਗਰ, ਬੜੀ ਸੁਰੀਲੀ ਆਵਾਜ਼ ਫਿਰੋਜ਼ ਖਾਨ ਜੀ ਸ਼ਿਰਕਤ ਕਰ ਰਹੇ ਹੈ। ਉਹਨਾਂ ਦੇ ਨਾਲ ਨਾਲ ਕੋਮਲ ਜਲੰਧਰੀ ਜੀ, ਜਾਗਰਣ ਦੀ ਦੁਨੀਆ ਦਾ ਵਧੀਆ ਨਾਂ ਹੈ, ਤੇ ਨਾਲ ਦੀ ਨਾਲ ਸਾਡੇ ਨਿਰਮਲ ਠਾਕੁਰ ਜੀ, ਉਹ ਵੀ ਇਸ ਜਾਗਰਣ ਦੇ ਵਿੱਚ ਹਾਜ਼ਰੀ ਲਗਵਾ ਰਹੇ ਆ। ਸਾਧ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਬੱਚੇ ਜਿਹੜੇ ਇਸ ਕਲੱਬ ਦੇ ਨੌਜਵਾਨ ਹੈ, ਇਸ ਕਲੱਬ ਦੇ ਪੁਰਾਣੇ ਮੈਂਬਰਾਂ ਨੇ, ਉਹ ਬੜੀ ਸ਼ਿੱਦਤ ਦੇ ਨਾਲ ਇੱਥੇ ਮਿਹਨਤ ਕਰਦੇ ਆ ਜਾਗਰਣ ਦੇ ਅੰਦਰ ਔਰ ਵਧੀਆ ਸੁਚਾਰੂ ਢੰਗ ਨਾਲ ਪ੍ਰਬੰਧ ਕਰਕੇ ਤੇ ਜਾਗਰਣ ਨੂੰ ਸਰੇ ਅੰਜਾਮ ਦਿੰਦੇ ਆ। ਉਹਦੇ ਨਾਲ ਨਾਲ ਜਿਹੜੀ ਵਿਸ਼ੇਸ਼ ਗੱਲ ਹੁੰਦੀ ਹੈ ਇਸ ਜਾਗਰਣ ਦੇ ਵਿੱਚ, ਮਾਂ ਦੇਵਾ ਜੀ ਸ਼ਕਤੀ ਆਸ਼ਰਮ ਵਾਲੇ ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਰਹਿੰਦੇ ਆ ਤੇ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਵੰਡਦੇ ਆ। ਸਾਧ ਸੰਗਤ, ਇਹ ਜਾਗਰਣ ਦੀ ਆਪਣੀ ਇੱਕ ਹਿਸਟਰੀ ਆ, ਲੰਬੀ ਇੱਕ ਹਿਸਟਰੀ ਆ। ਜਿਹੜਾ ਮਿੰਨੀ ਗੋਲਡਨ ਭਵਾਨੀ ਕਲੱਬ ਆ, ਉਸ ਕਲੱਬ ਵੱਲੋਂ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਆ ਕਿ ਗਰੀਬ ਲੜਕੀਆਂ ਦੀ ਸ਼ਾਦੀ, ਇਹ ਮੈਂ ਕੱਲ੍ਹ ਵੀ ਆਪਣੀ ਬਾਈਟ 'ਚ ਦੱਸਿਆ ਸੀ, ਔਰ ਨਾਲ ਦੀ ਨਾਲ ਹਸਪੀਟਲ ਦੇ ਅੰਦਰ ਮੈਡੀਕਲ ਕੈਂਪ, ਹਸਪੀਟਲ ਨੂੰ ਅਡਾਪਟ ਕਰਨਾ, ਉਹਨਾਂ ਦੇ ਨਾਲ ਨਾਲ ਆਪਣੇ ਜਿਹੜੇ ਵ੍ਰਿਕਸ਼ ਲਗਾਉਣੇ ਨੇ। ਇਹ ਜਿਹੜਾ ਮੌਸਮ ਆ ਪਿੱਛੇ ਗਿਆ, ਉਹਦੇ ਵਿੱਚ ਕਲੱਬ ਵੱਲੋਂ ਬਹੁਤ ਸਾਰੇ ਵ੍ਰਿਕਸ਼ ਵੀ ਲਗਾਏ ਗਏ ਵਾਤਾਵਰਨ ਦੀ ਸ਼ੁੱਧੀ ਲਈ ਔਰ ਹਰਿਆਵਲ ਪੰਜਾਬ ਦੇ ਵਾਸਤੇ, ਹਰਿਆਵਲ ਹਿੰਦੁਸਤਾਨ ਦੇ ਵਾਸਤੇ ਇਹ ਕਦਮ ਜਿਹੜਾ ਪੁੱਟਿਆ ਗਿਆ ਕਲੱਬ ਵੱਲੋਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਸ਼ਨੀਵਾਰ ਰਾਤ ਨੂੰ 8:15 ਵਜੇ ਸਟੇਜ ਸ਼ੁਰੂ ਕਰ ਦਿੱਤੀ ਜਾਏਗੀ ਤੇ ਮਾਂ ਦੀ ਜੋਤ ਪਹਿਲਾਂ ਸਥਾਪਿਤ ਕੀਤੀ ਜਾਊ। ਉਹਦੇ ਨਾਲ ਨਾਲ ਜੋਤ ਸਥਾਪਿਤ ਕਰਨ ਤੋਂ ਬਾਅਦ ਆਪਾਂ ਜਾਗਰਣ ਦਾ ਆਗਾਜ਼ ਕਰਨਾ ਆ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਕੱਲ ਗੋਲਡਨ ਚੌਂਕ ਦੇ ਵਿੱਚ ਪਹੁੰਚਣਾ ਹੈ ਤੇ ਨਾਲ ਦੀ ਨਾਲ ਆਪਣੀ ਹਾਜ਼ਰੀ ਲਵਾ ਕੇ ਤੇ ਮਹਾਮਾਈ ਦਾ ਆਸ਼ੀਰਵਾਦ ਜਿਹੜਾ ਉਹ ਪ੍ਰਾਪਤ ਕਰਨਾ ਹੈ।
ਪ੍ਰਧਾਨ ਜੀ, ਇਸ ਜਾਗਰਣ ਦੇ ਵਿੱਚ ਕੋਈ ਮੁੱਖ ਮਹਿਮਾਨ, ਮੁੱਖ ਸ਼ਖਸੀਅਤ ਨੂੰ ਤੁਸੀਂ ਇਨਵਾਈਟ ਕੀਤਾ?
ਐਕਚੁਅਲੀ ਇਹ ਆ ਕਿ ਸਾਡੇ ਲਈ ਸਾਰੇ ਹੀ ਮੁੱਖ ਮਹਿਮਾਨ ਹੁੰਦੇ ਆ। ਜਿੰਨੇ ਵੀ ਸੰਗਤ ਜਿੰਨੇ ਕਦਮ ਚੱਲ ਕੇ ਇੱਥੇ ਆਂਦੀ ਆ, ਉਹ ਸਾਡੇ ਲਈ ਮੁੱਖ ਮਹਿਮਾਨ ਹੁੰਦੀ ਆ ਤੇ ਇੱਕ ਬਰਾਬਰ ਮਾਂ ਦੇ ਬੱਚੇ ਹੁੰਦੇ ਆ ਸਾਰੇ ਹੀ। ਲੇਕਿਨ ਫਿਰ ਵੀ ਇਸ ਮੌਕੇ ਤੇ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ। ਅਹਿਮੀਅਤ ਦਾ ਮਤਲਬ ਕਿ ਕਿਸੇ ਨੂੰ ਪ੍ਰਾਇਰਟੀ ਨਹੀਂ ਦਿੱਤੀ। ਹਾਂ, ਸਾਡੇ ਹਲਕੇ ਦੇ ਵਿਧਾਇਕ ਸਾਹਿਬ ਵੀ ਇੱਥੇ ਹਾਜ਼ਰੀ ਭਰਨਗੇ, ਸ਼੍ਰੀ ਜੰਗੀ ਲਾਲ ਜੀ ਮਹਾਜਨ, ਔਰ ਦੂਜੇ ਪਾਸੇ ਇੰਦੂ ਬਾਲਾ ਜੀ ਵੀ ਹਾਜ਼ਰੀ ਭਰਨਗੇ, ਐਕਸ ਐਮਐਲਏ, ਤੇ ਨਾਲ ਦੀ ਨਾਲ ਸਾਡੇ ਗੁਰਧਿਆਨ ਸਿੰਘ ਜੀ ਮੁਲਤਾਨੀ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੇ ਵੀ ਹਾਜ਼ਰੀ ਭਰਨੀ ਆ। ਸਰਬਜੋਤ ਸਿੰਘ ਸਾਬੀ ਜੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਭਰਨੀ ਆ। ਸੋ ਇਸੇ ਤਰ੍ਹਾਂ ਸਮਾਜ ਸੇਵਕ ਸਾਡੇ ਮੰਗਲੇਸ਼ ਜੱਜ ਜੀ ਹੈਗੇ ਆ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਵਿਨੋਦ ਜੀ ਹੈਗੇ ਨੇ ਫੌਜੀ ਸਾਹਿਬ, ਉਹਨਾਂ ਨੇ ਵੀ, ਹਰਮਿੰਦਰ ਕੌਰ ਜੀ ਜਿਹੜੇ ਸਮਾਜ ਸੇਵਕ ਤੇ ਕੌਂਸਲਰ ਆ, ਔਰ ਸਾਡੇ ਬਿੰਦਰ ਜੀ ਜਿਹੜੇ ਕੌਂਸਲਰ ਨੇ, ਸਾਰੇ ਹੀ ਕੌਂਸਲਰ ਇਸ ਮੌਕੇ ਤੇ ਹਾਜ਼ਰ ਰਹਿਣਗੇ ਤੇ ਸਾਰੀਆਂ ਸ਼ਹਿਰ ਦੀਆਂ ਵਧੀਆ ਸ਼ਖਸੀਅਤਾਂ, ਅਸ਼ੋਕਾ ਸ਼ੂ ਸਟੋਰ ਵਾਲੇ ਸਾਡੇ ਵੀਰ ਜੀ, ਉਹਨਾਂ ਨੇ ਮਾਂ ਦੀ ਜੋਤੀ ਜਿਹੜੀ ਉਹ ਸਥਾਪਿਤ ਕਰਨੀ ਹੈ। ਇਸੇ ਤਰ੍ਹਾਂ ਸਭ ਸ਼ਹਿਰ ਦੀਆਂ ਸ਼ਖਸੀਅਤਾਂ ਇਸ ਜਾਗਰਣ ਚ ਆਉਣਗੀਆਂ।
ਬਹੁਤ ਬਹੁਤ ਮਿਹਰਬਾਨੀ। ਇਹ ਸਨ ਸਾਡੇ ਸ਼ਹਿਰ ਦੇ ਬਹੁਤ ਹੀ ਉੱਘੇ ਸਮਾਜ ਸੇਵਕ, ਜਿਹੜੇ ਹਰ ਧਾਰਮਿਕ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਆਓ ਹੁਣ ਤੁਹਾਨੂੰ ਅਸੀਂ ਇਸ ਕਲੱਬ ਦੇ ਪ੍ਰਧਾਨ ਜੀ ਨਾਲ ਰੂਬਰੂ ਕਰਾਈਏ। ਪ੍ਰਧਾਨ ਜੀ, ਇਸ ਜਾਗਰਣ ਦੇ ਬਾਰੇ ਕੁਝ ਚਾਨਣਾ ਪਾਓ।
ਇਹ ਜਾਗਰਣ ਜੀ 34ਵਾਂ ਵਿਸ਼ਾਲ ਜਾਗਰਣ ਬੜੀ ਸ਼ਰਧਾ ਦੇ ਨਾਲ ਮਿੰਨੀ ਗੋਲਡਨ ਭਵਾਨੀ ਕਲੱਬ ਗੋਲਡਨ ਚੌਂਕ ਮੁਕੇਰੀਆਂ 'ਚ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਬਹੁਤ ਸਾਰੇ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਹਾਜ਼ਰੀ ਲਗਵਾਉਣਗੀਆਂ ਤੇ ਬਾਕੀ ਅੱਜ ਲੰਗਰ ਦਾ ਪ੍ਰੋਗਰਾਮ ਸੀ ਜਿਹੜਾ, ਉਹ ਬਹੁਤ ਵਧੀਆ, ਪਰਮਾਤਮਾ ਨੇ ਬੜੀ ਕਿਰਪਾ ਕੀਤੀ। ਸਵੇਰੇ ਮੌਸਮ ਬੜਾ ਖਰਾਬ ਸੀ, ਉਹਦੇ ਬਾਅਦ ਬਹੁਤ ਸਾਰੇ ਸ਼ਹਿਰ ਦੀ ਲਾਭ ਸੀ, ਉਹਦੇ ਬਾਵਜੂਦ ਵੀ ਮਹਾਮਾਈ ਦੀ ਕਿਰਪਾ ਦੇ ਨਾਲ ਅੱਜ ਲੰਗਰ ਬਹੁਤ ਵਧੀਆ ਢੰਗ ਦੇ ਨਾਲ ਹੋਇਆ। ਧੰਨਵਾਦ।
Thank you ਪ੍ਰਧਾਨ ਜੀ। ਸ੍ਰੀ ਬੱਬੂ ਜੀ ਦੇ ਕੋਲ ਚਲੀਏ, ਇਹ ਵੀ ਤੁਹਾਨੂੰ ਇਸ ਜਾਗਰਣ ਦੇ ਬਾਰੇ ਆਪਣੇ ਮੁਖ ਤੋਂ ਵਿਚਾਰ ਦੱਸਣਗੇ। ਹਾਂਜੀ ਪ੍ਰਧਾਨ ਜੀ।
ਸਾਰਿਆਂ ਨੂੰ ਪਹਿਲਾਂ ਜੈ ਮਾਤਾ ਦੀ। ਇਹ ਵਿਸ਼ਾਲ 34ਵਾਂ ਜਾਗਰਣ ਜੋ ਕਿ ਮਿੰਨੀ ਗੋਲਡਨ ਭਵਾਨੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ, ਇਸ ਕਲੱਬ ਦੇ ਪ੍ਰਧਾਨ ਜੀ ਔਰ ਜਿੰਨੀ ਵੀ ਸਾਰੀ ਸੰਗਤ ਔਰ ਜਿੰਨੇ ਵੀ ਸਾਰੇ ਇਹਨਾਂ ਮੈਂਬਰ ਸਾਹਿਬਾਨ, ਇਹ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਜੋ ਕਿ ਜਗੀਰ ਚੰਦ ਪਕੌੜਿਆਂ ਵਾਲੇ ਬਹੁਤ ਵੱਡਾ ਸਹਿਯੋਗ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਜੀ ਨਾਲ ਰਹਿੰਦਾ ਵਾ, ਜੋ ਕਿ ਇਹ ਸਾਰੀ ਸੰਗਤਾਂ ਇਸ ਚੀਜ਼ ਦਾ ਲੰਗਰ ਦਾ ਆਨੰਦ ਲੈ ਰਹੀਆਂ ਵਾ। ਇਹਦਾ ਹੀ ਜਾਗਰਣ ਦਾ ਸਾਰੇ ਆਨੰਦ ਲੈਣ। ਸਾਰਿਆਂ ਨੂੰ ਜੈ ਮਾਤਾ ਦੀ।
Thank you ਪ੍ਰਧਾਨ ਜੀ, ਮਿਹਰਬਾਨੀ।